America ਵਿੱਚ ਇੱਕ ਸ਼ਰਾਬੀ ਗੋਰੇ ਦੀ ਬਜਰ ਗਲਤੀ ਨੇ ਭਾਰਤੀ ਪਰਿਵਾਰ ਖੇਰੂੰ ਖੇਰੂੰ ਕਰ ਦਿੱਤਾ। ਜੀ ਹਾਂ, ਦੋ ਗੱਡੀਆਂ ਦੀ ਆਹਮੋ ਸਾਹਮਣੀ ਟੱਕਰ ਦੌਰਾਨ 49 ਸਾਲ ਦੇ ਕ੍ਰਿਸ਼ਨਾ ਕਿਸ਼ੋਰ ਅਤੇ ਉਹਨਾਂ ਦੀ 45 ਸਾਲਾ ਪਤਨੀ ਆਸ਼ਾ ਦੀ ਮੌਤ ਹੋ ਗਈ, ਜੋ ਆਪਣੇ ਪਿੱਛੇ ਬਜ਼ੁਰਗ ਮਾਪੇ ਅਤੇ ਇੱਕ ਬੇਟਾ ਬੇਟੀ ਛੱਡ ਗਏ ਨੇ। ਹਾਦਸਾ ਵਾਸ਼ਿੰਗਟਨ ਡੀਸੀ ਨੇੜੇ ਇੰਟਰਸਟੇਟ 95 ਤੇ ਵਾਪਰਿਆ ਅਤੇ ਹਾਵਰਡ ਕਾਉਂਟੀ ਦੀ ਪੁਲਿਸ ਨੇ ਸ਼ਰਾਬੀ ਗੋਰੇ ਨੂੰ ਗ੍ਰਿਫਤਾਰ ਕਰ ਲਿਆ ਹੈ। ਦੂਜੇ ਪਾਸੇ ਕ੍ਰਿਸ਼ਨਾ ਕਿਸ਼ੋਰ ਦੇ ਰਿਸ਼ਤੇਦਾਰ ਮਾਰੂਤੀ ਰਾਮ ਨੇ ਦੱਸਿਆ ਕਿ ਪਰਿਵਾਰ ਦੇ ਚਾਰ ਜੀ 23 ਦਸੰਬਰ ਨੂੰ ਭਾਰਤ ਪੁੱਜੇ ਸਨ, ਪਰ ਕੋਈ ਨਹੀਂ ਸੀ ਜਾਣਦਾ ਕਿ ਮੁੜ America ਵਿਚਲੇ ਘਰ ਵਿੱਚ ਦਾਖਲ ਨਹੀਂ ਹੋ ਸਕਣਗੇ। ਕ੍ਰਿਸ਼ਨਾ ਕਿਸ਼ੋਰ ਨਵਾਂ ਵਰ੍ਹਾ ਆਪਣੇ ਬਜ਼ੁਰਗ ਮਾਪਿਆਂ ਨਾਲ ਮਨਾਉਣ ਮਗਰੋਂ ਦੁਬਈ ਦੇ ਰਸਤੇ America ਰਵਾਨਾ ਹੋਏ। ਦੁਬਈ ਵਿਖੇ ਫਲਾਈਟ ਮਿਸ ਹੋਣ ਮਗਰੋਂ ਉਹਨਾਂ ਨੂੰ ਨਾਰਥ ਕੈਰੋਲਾਈਨਾ ਪੁੱਜਣ ਲਈ ਸਿੱਧੀ ਫਲਾਈਟ ਨਾ ਮਿਲੀ ਅਤੇ ਬਦਲਵੇਂ ਰਸਤੇ America ਪੁੱਜਣ ਦਾ ਫੈਸਲਾ ਲਿਆ। ਕ੍ਰਿਸ਼ਨਾ ਕਿਸ਼ੋਰ ਦੇ ਪਿਤਾ ਨੂੰ ਅੱਖਾਂ ਤੋਂ ਬਿਲਕੁਲ ਨਜ਼ਰ ਨਹੀਂ ਆਉਂਦਾ ਅਤੇ ਬਜ਼ੁਰਗ ਮਾਂ ਵੀ ਜ਼ਿਆਦਾ ਤੁਰ ਫਿਰ ਨਹੀਂ ਸਕਦੀ। ਦੋਵੇਂ ਬਜ਼ੁਰਗ ਪੱਛਮੀ ਗੋਦਾਵਰੀ ਜ਼ਿਲ੍ਹੇ ਵਿੱਚ ਰਹਿੰਦੇ ਨੇ ਅਤੇ ਉਹਨਾਂ ਦੇ ਹੰਝੂ ਪੂੰਝਣ ਵਾਲਾ ਕੋਈ ਨਹੀਂ ਰਿਹਾ। ਉਧਰ ਹਾਵਰਡ ਕਾਉਂਟੀ ਦੀ ਪੁਲਿਸ ਮੁਤਾਬਕ ਹਾਦਸੇ ਦੌਰਾਨ ਕ੍ਰਿਸ਼ਨਾ ਕਿਸ਼ੋਰ ਦੀ 21 ਸਾਲਾ ਬੇਟੀ ਅਤੇ 16 ਸਾਲਾ ਬੇਟਾ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਟਰਾਮਾ ਸੈਂਟਰ ਵਿੱਚ ਦਾਖਲ ਕਰਵਾਇਆ ਗਿਆ ਹੈ। ਕ੍ਰਿਸ਼ਨਾ ਕਿਸ਼ੋਰ ਅਤੇ ਉਹਨਾਂ ਦੀ ਪਤਨੀ ਆਸ਼ਾ ਸਾਫਟਵੇਅਰ ਇੰਜੀਨੀਅਰ ਵਜੋਂ ਕੰਮ ਕਰਦੇ ਸਨ ਅਤੇ ਕ੍ਰਿਸ਼ਨਾ ਕਿਸ਼ੋਰ ਦੀ ਭੈਣ ਵੀ ਲੰਮੇ ਸਮੇਂ ਤੋਂ America ਵਿੱਚ ਰਹਿ ਰਹੀ ਹੈ। ਪੁਲਿਸ ਮੁਤਾਬਕ 34 ਸਾਲ ਦੇ ਮਾਈਕਲ ਕੂਪੇ ਵਿਰੁੱਧ ਵਹੀਕੂਲਰ ਮੈਨਸਲੌਟਰ ਦੇ ਦੋਸ਼ ਆਇਦ ਕੀਤੇ ਗਏ ਨੇ ਅਤੇ ਬਗੈਰ ਜ਼ਮਾਨਤ ਤੋਂ ਹਾਵਰਡ ਕਾਉਂਟੀ ਡਿਟੈਂਸ਼ਨ ਸੈਂਟਰ ਵਿੱਚ ਡੱਕ ਦਿੱਤਾ ਗਿਆ ਹੈ। ਪੁਲਿਸ ਨੇ ਦੱਸਿਆ ਕਿ ਵੈਂਕਟ ਆਸ਼ਾ ਅਪਨ ਅਤੇ ਕ੍ਰਿਸ਼ਨਾ ਕਿਸ਼ੋਰ ਨਾਰਥ ਕੈਰੋਲਾਈਨਾ ਦੇ ਮਾਰਵਿਨ ਸ਼ਹਿਰ ਵਿੱਚ ਰਹਿੰਦੇ ਸਨ। ਆਸ਼ਾ ਗੱਡੀ ਚਲਾ ਰਹੀ ਸੀ, ਜਿਸ ਨੂੰ ਮੌਕੇ ਤੇ ਹੀ ਮ੍ਰਿਤਕ ਕਰਾਰ ਦੇ ਦਿੱਤਾ ਗਿਆ, ਜਦਕਿ ਕ੍ਰਿਸ਼ਨਾ ਕਿਸ਼ੋਰ ਦੀ ਮੌਤ ਹਸਪਤਾਲ ਪੁੱਜਣ ਮਗਰੋਂ ਹੋਈ। ਹਾਦਸੇ ਦੇ ਮੱਦੇਨਜ਼ਰ ਇੰਟਰਸਟੇਟ 95 ਦੇ ਰੂਟ 216 ਤੇ ਆਵਾਜਾਈ ਨੂੰ 2 ਘੰਟੇ ਤੋਂ ਵੱਧ ਸਮਾਂ ਬੰਦ ਰੱਖਿਆ ਗਿਆ। Bureau report, Hamdard TV.